ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਮੇਰੇ ਪੇਜ ਤੇ ਸਵਾਗਤ ਆ ਜੀ। HS, ਜਿਹਨੂੰ ਗਲ ਘੋਟੂ ਕਹਿ ਦਿੰਦੇ ਆਮ ਪੰਜਾਬੀ ਵਿੱਚ ਗਲ ਘੋਟੂ, ਇਹ ਪ੍ਰੋਬਲਮ ਜ਼ਿਆਦਾ ਆਉਂਦੀ ਆ ਜਦੋਂ ਬਰਸਾਤੀ ਮੌਸਮ ਹੋਵੇ ਤੇ ਇਹਦੇ ਜੋ ਹੁੰਦੇ ਆ ਲੱਛਣ, ਸਿੰਪਟਮ ਇੱਦਾਂ ਦੇ ਹੁੰਦੇ ਆ ਵੀ ਸੋਜ ਪੈ ਜਾਂਦੀ ਆ, ਸਾਹ ਲੈਣ ਵਿੱਚ ਪ੍ਰੋਬਲਮ ਹੁੰਦੀ ਆ। ਟਰੈਕੀਆ ਜੋ ਹੁੰਦਾ ਵਾ, ਉਹਦੇ ਲਾਗੇ ਜਿਹੜੇ ਮਸਲ ਹੁੰਦੇ ਆ, ਉਹ ਮੂੰਹ ਲਾਗੇ ਜਾ ਕੇ ਅਸਰ ਕਰਦੇ ਆ ਤੇ ਮਸਲ ਟਾਈਟ ਹੋ ਜਾਂਦੇ ਆ, ਉਹਦੇ ਨਾਲ ਸਾਹ ਲੈਣ ਵਿੱਚ ਦਿੱਕਤ ਆਉਂਦੀ ਆ। ਤੇ ਬੈਕਟੀਰੀਆ ਜ਼ਿਆਦਾ ਜਿਹੜੇ ਮੂੰਹ ਲਾਗੇ ਅਸਰ ਕਰਦੇ ਆ ਤੇ ਫਿਰ ਇਹਦੇ ਨਾਲ ਹੀ ਸੋਜ ਹੋ ਜਾਂਦੀ ਆ ਤੇ ਸਾਹ ਲੈਣ ਵਿੱਚ ਬਹੁਤ ਔਖਿਆਈ ਹੁੰਦੀ ਆ। ਤੇ ਬਾਕੀ ਫਸਟ ਜਿਹੜੀ ਹੁੰਦਾ ਸਟੇਜ, ਉਹ ਜਦੋਂ ਪਤਾ ਲੱਗ ਜੇ ਫਿਰ ਜਲਦੀ ਠੀਕ ਹੁੰਦਾ ਵਾ। ਜਦੋਂ ਜ਼ਿਆਦਾ ਅਸੀਂ ਵਧਾਣ ਵਧਾ ਲੈਂਦੇ ਹਾਂ ਜਾਂ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ, ਫਿਰ ਥੋੜ੍ਹਾ ਟਾਈਮ ਲੱਗ ਜਾਂਦਾ ਵਾ। ਤੇ ਬਾਕੀ ਇਹਦਾ ਮੈਂ ਟਰੀਟਮੈਂਟ ਸੈਫਟੀਫੋਰ ਸੋਡੀਅਮ ਨਾਲ ਯੂਨੀਸੈਫ ਆਈਸੋ ਫਲੂਇਡ ਤੇ ਮੈਂ ਆਪਣਾ ਡੈਰੀ ਫੈਨੀਕਲ ਤੇ ਨਾਲ ਵੀਰ ਜੀ ਮੈਂ ਸਕਰੀਨ ਤੇ ਫੋਟੋ ਲਾ ਤੀ ਆ। ਤੇ ਪੇਜ ਨੂੰ ਫੋਲੋ ਕਰ ਲਿਓ ਜ਼ਰੂਰ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਜੇ ਹੋਰ ਵੀਰ ਨੂੰ ਜ਼ਿਆਦਾ ਜਾਣਕਾਰੀ ਹੈ, ਜਿੰਨੀ ਮੇਰੇ ਕੋਲ ਹੈਗੀ ਮੈਂ ਦੱਸਤੀ ਹੈ, ਜੇ ਹੋਰ ਕਿਸੇ ਨੂੰ ਵੀ ਜ਼ਿਆਦਾ ਜਾਣਕਾਰੀ ਹੋਊਗੀ ਵੀਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸੇ ਵੀਰ ਦੇ ਜਾਨਵਰਾਂ ਦਾ ਵੀ ਭਲਾ ਹੋ ਸਕੇ। ਧੰਨਵਾਦ ਜੀ।